ਸਰਦਾਰ ਤਜਿੰਦਰ ਸਿੰਘ ਜੀ ਸੰਧਵਾਂ, ਬਲਾਕ ਪ੍ਰਧਾਨ ਸ਼੍ਰੀ ਹਰਗੋਬਿੰਦਪੁਰ ਸਾਹਿਬ, ਉਹਨਾਂ ਦੇ ਬਹੁਤ ਵੱਡੇ ਯਤਨਾਂ ਸਦਕਾ ਅੱਜ ਮਾਨਯੋਗ ਅਫਸਰ ਸਾਹਿਬਾਨ ਸਟੇਡੀਅਮ ਦਾ ਉਦਘਾਟਨ ਕਰਨਗੇ ਔਰ ਅਜਿਹਾ ਉਪਰਾਲਾ ਇਹਨਾਂ ਪੰਜਾਂ ਪਿੰਡਾਂ ਦੀ, ਛੇਆਂ ਪਿੰਡਾਂ ਦੀ ਗਰਾਊਂਡ ਲਈ ਸਾਡੇ ਲਈ ਇੱਕ ਮਾਣ ਵਾਲੀ ਗੱਲ, ਇਹਨਾਂ ਦੋ ਨਗਰਾਂ ਲਈ ਔਰ ਸੰਧੂ ਪਰਿਵਾਰ ਲਈ ਬੜੀ ਫਖਰ ਵਾਲੀ ਗੱਲ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਇੱਕ ਨਵਾਂ ਮੀਲ ਦਾ ਪੱਥਰ ਗੱਡਿਆ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਇਹ ਨਗਰ ਤੇ ਇਹਦੇ ਨਾਲ ਜੁੜੇ ਹੋਏ ਸਮੂਹ ਖਿਡਾਰੀ ਹੋਰ ਬੁਲੰਦੀਆਂ ਤੇ ਪਹੁੰਚਣਗੇ। ਸਾਡੇ ਸਤਿਕਾਰਯੋਗ
ਆਪੋ ਵਾਲੇ ਨੂੰ ਇੱਧਰ ਆ ਜਾਓ।
ਤਰਨਜੀਤ ਸਿੰਘ ਜੀ ਗੰਡੇਕਿਆਂ ਤੋਂ, ਉਹ ਵੀ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇਣ ਲਈ ਇੱਥੇ ਪਹੁੰਚੇ ਨੇ। ਸਾਰੇ ਮੈਚ ਦਾ ਉਹਨਾਂ ਨੇ ਸਾਈਡ ਤੇ ਬੈਠ ਕੇ ਆਨੰਦ ਮਾਣਿਆ। ਗੇਮ ਖਤਮ ਹੋਣ ਤੋਂ ਬਾਅਦ ਸਟੇਜ ਤੇ ਆਏ ਨੇ, ਜੀ ਆਇਆਂ ਨੂੰ ਆਖਦੇ ਆ, ਧੰਨਵਾਦ ਵੀ ਕਰਦੇ ਆ ਸਮੁੱਚੀ ਕਲੱਬ ਵੱਲੋਂ।
ਹਾਂਜੀ। ਉਹ ਇਦਾਂ ਹੀ ਆ, ਤੂੰ ਆ ਜੇ ਨਾ। ਮਾਰਦਾ। ਠੀਕ।
ਦਿਲਬਾਗ ਬੇਨਤੀ ਕਰਿਓ ਬਾਕੀ ਹਾਂਜੀ ਬਾਕੀ ਥੱਲੇ ਬਹਿਣ।
ਟੀਮ ਦੇ ਸਪੋਰਟਰਸ ਨੂੰ ਬੇਨਤੀ ਆ ਬਾਬਾ ਗੁਰਜਾਬ ਜੀ, ਆਪਾਂ ਵਾਧੂ ਜਿਹੜੇ ਸਪੋਰਟਰਸ ਉਹਨਾਂ ਨੂੰ ਬਾਹਰ ਕਰ ਲਈਏ ਜਾਂ ਉਹਨਾਂ ਨੂੰ ਬਿਠਾ ਲਈਏ। ਸਾਰਿਆਂ ਨੇ ਸਾਹ ਰੋਕੇ ਹੋਏ ਆ, ਜਿੰਨਾ ਅੰਦਰ ਗਿਆਂ ਨੂੰ ਫਿਕਰ ਆ, ਉਹਨਾਂ ਜਿਹੜੇ ਇੱਥੇ ਬਾਹਰ ਬੈਠੇ ਲਾਈਨਾਂ ਤੇ ਉਹਨਾਂ ਨੂੰ ਵੀ ਫਿਕਰ ਆ। ਬਹੁਤ ਵਧੀਆ ਮੁਕਾਬਲਾ ਚੱਲਿਆ, ਦੋਨਾਂ ਟੀਮਾਂ ਦੇ ਖਿਡਾਰੀਆਂ ਦੀ ਸਿਫਤ ਕਰਨੀ ਬਣਦੀ ਹੈ। ਪੈਨਲਟੀਜ਼ ਰਾਹੀਂ ਹਾਰ ਜਿੱਤ ਦਾ ਫੈਸਲਾ ਹੋਵੇਗਾ।
ਪੂਰੇ ਤਿੰਨ ਵਜੇ ਆ ਜਾਓ। ਹਾਂਜੀ।
ਹੈਲੋ ਹੈਲੋ, ਮੈਂ ਫੋਟੋ ਮੈਂ ਫੋਟੋ ਨਹੀਂ ਸਹੀ ਆ, ਧੁੱਪ ਧੁੱਪ ਜੀ ਉਹ ਛਾਂ ਚ ਹੀ ਆ ਨਾ, ਤਾਂ ਲੱਗਦਾ ਸੂਰਜ ਜਿਹਾ ਨਾ ਉੱਧਰ। ਖੜ ਜਾ ਇੱਕ ਮਿੰਟ। ਸੱਠ ਆ, ਜ਼ੀਰੋ। ਹੁਣ ਵੇਖ, ਸੈੱਟ ਆ? ਪਤਾ ਨੀ ਲੱਗਦਾ ਕੌਣ ਹੈ ਕੌਣ ਨਹੀਂ।
ਹੈਲੋ।
ਕੌਣ ਹੈ ਸਾਹਮਣੇ ਧੂਪ ਜੀ ਉਹ ਦੂਜਾ ਸੂਰਜ ਜਿਹਾ ਗੇਟ ਸਾਹਮਣੇ ਆ ਨਾ, ਉਹ ਵੇਖੋ ਨਾ ਇੱਧਰ, ਉੱਥੇ ਸਾਹਮਣੇ ਆ।
ਹੈਲੋ। ਹਾਂਜੀ। ਲੱਭੇ ਮੁੰਡੇ।
ਬਹੁਤ ਵਧੀਆ, ਬਹੁਤ ਵਧੀਆ ਸੰਦੀਪ ਕੀਪਰ।
ਹਾਂਜੀ।
ਸਾਹਮਣੇ ਆ।
ਉਹ ਉਸਤਾਦ ਜੀ, ਉਹਦੇ ਧੂੰਆਂ ਨਾਲ ਉਹਨਾਂ ਨੂੰ ਲੋੜ ਹੀ ਪਾਲਿਸ਼ ਕਰਕੇ। ਠੀਕ ਹੈ ਉਸਤਾਦ ਜੀ।
ਠੀਕ।
ਵੇਖ ਵੇਖ ਹੋ ਗਿਆ ਸਹੀ ਹੁਣ। ਵੇਖ ਸਹੀ ਹੋ ਗਿਆ। ਵੇਖ ਮੈਂ ਕਿਹਾ।
ਉਹ ਯਾਰ ਉਹਨਾਂ ਪਰ ਪਰ ਨੇ ਕਿਹਾ ਮੰਨਿਆ।
ਸ਼ਾਬਾਸ਼ ਏ, ਦੇਣੀ ਬਣਦੀ ਹੈ। ਸਾਡਾ ਜੂਨੀਅਰ ਖਿਡਾਰੀ ਅੰਡਰ ਸੋਲਾਂ ਖੇਡਦਾ ਜੋਤੂ, ਇਹ ਖਿਡਾਰੀ ਯਕੀਨਨ ਤੌਰ ਤੇ ਲੱਦੇ ਮੁੰਡੇ ਦਾ ਮਾਣ ਬਣਨਗੇ।
ਤੇ ਲੱਗਣ ਦੀ ਆ, ਹੁਣ ਥੋੜੀ ਕਹਿ ਜਾਣਾ। ਕੋਈ ਨਹੀਂ ਕਹਿੰਦੇ। ਆ
ਬਹੁਤ ਵਧੀਆ ਪੈਨਲਟੀ।
ਆਪ ਉਦੋਂ ਚੰਗੀ ਕੀਤੀ ਉਹ। ਲੜੇ। ਹੂੰ ਉਧਰ ਕਹਿ ਦੇਣਾ ਮੈਂ ਤੇਰੇ ਕਰਕੇ ਆਇਆ ਤੇ ਇੱਥੇ ਮੇਰੇ ਕਰਕੇ ਨਹੀਂ ਆ ਸਕਦਾ, ਤੇਰੇ ਲਾਗੇ ਮੈਂ।
ਇਹ ਸੰਦੀਪ ਹੋਣਹਾਰ ਕੀਪਰ ਆ।
ਚੰਗਾ ਕਰਦਾ।
ਅੱਜ ਇਸ ਗੋਲ ਕੀਪਰ ਨੂੰ
ਆਨੰਦ ਲੈ ਬਸ।
ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਜਾਣਾ, ਕਿਉਂਕਿ ਪ੍ਰੈਸ਼ਰ ਬੜਾ ਹੁੰਦਾ ਕੀਪਰ ਦਾ। ਛਾਇਆ ਪਿਆ ਜਵਾਨ ਇਸ ਵੇਲੇ। ਚੱਲਦਾ ਹੋਇਆ ਮੈਚ ਔਰ ਪਲੈਂਟੀਜ਼ ਤੇ ਕੰਮ ਪਹੁੰਚਿਆ। ਕਾਂਟਾ ਪੰਜ ਨੰਬਰ ਜਰਸੀ ਜਵਾਨ ਦੀ, ਛਾਇਆ ਪਿਆ ਕੱਲ ਦਾ। ਇਹ ਛਾ ਗਏ ਸਾਡੇ ਬੱਚੇ। ਬਹੁਤ ਵੱਡੀ ਖੇਡ ਔਰ ਦਰਸ਼ਕ ਆਨੰਦ ਮਾਣਦੇ ਹੋਏ ਮੈਚਾਂ ਦਾ। ਅੱਜ ਦਾ ਸੈਮੀਫਾਈਨਲ ਮੁਕਾਬਲਾ। ਨਹੀਂ ਰੀਸਾਂ ਤੇਰੀਆਂ ਸੰਦੀਪ ਸਿੰਘਾ, ਮੋਟਰਸਾਈਕਲ ਐਵੇਂ ਨਹੀਂ ਮਿਲ ਜਾਂਦੇ। ਬਾਹਾਂ ਵਿੱਚ ਬਲ ਹੋਣਾ ਚਾਹੀਦਾ, ਹਿੰਮਤ ਹੋਣੀ ਚਾਹੀਦੀ, ਦਲੇਰੀ ਹੋਣੀ ਚਾਹੀਦੀ ਆ। ਇਹ ਸੰਦੀਪ। ਦਰਸ਼ਕਾਂ ਨੂੰ ਬੇਨਤੀ ਹੈ, ਸਾਈਡ ਤੇ ਬੈਠ ਜਾਓ ਕਿਰਪਾ ਕਰਕੇ, ਸਾਈਡ ਤੇ ਬੈਠ ਜਾਓ ਕਿਰਪਾ ਕਰਕੇ। ਇਹ ਜੂਲੀ ਜੂਲੀ ਜਦ ਜਿੱਤ ਦੇ ਡੰਕੇ ਵਜਾਏ ਜਵਾਨਾਂ ਨੇ। ਔਰ ਨਾਲ ਹੀ ਸਰਪੰਚ ਸਾਹਿਬ ਵੱਲੋਂ ਛੋਟੇ ਬੱਚੇ ਜਿਹੜੇ ਸਾਡੇ ਕਾਂਟਾ ਤੇ ਜੋਤੂ, ਜਿਨ੍ਹਾਂ ਨੇ ਪਲੰਟੀਆਂ ਅੰਦਰ ਮਾਰੀਆਂ, ਉਹਨਾਂ ਨੂੰ ਪੰਜ ਪੰਜ ਸੌ ਰੁਪਏ ਦਾ ਇਨਾਮ ਜਿਹੜਾ ਸਾਡੇ ਕੋਲ ਪਹੁੰਚ ਗਿਆ। ਆਣ ਕੇ ਆਪਣਾ ਇਨਾਮ ਪ੍ਰਾਪਤ ਕਰ ਲੈਣ। ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਇਸ ਵੇਲੇ Balpurian ਦੀ ਟੀਮ ਨੇ ਵੀ। ਔਰ ਜੂਲੀ ਨੂੰ ਨਾਲ ਹੀ ਭੁਪਿੰਦਰ ਭਾਜੀ ਵੱਲੋਂ ਪੰਜ ਸੌ ਰੁਪਈਆ। ਬਹੁਤ ਵਧੀਆ ਖਿਡਾਰੀ ਜੂਲੀ ਵੀ।
ਸੰਧੂ ਸੰਧੂ ਪਰਿਵਾਰ ਵੱਲੋਂ ਇਨਾਮਾਂ ਦੇ ਵੱਡੇ ਗੱਫੇ ਛੋਟੇ ਨੌਜਵਾਨ ਖਿਡਾਰੀਆਂ ਲਈ। ਜੋਤੂ, ਕਾਂਟੇ ਤੇ ਜੂਨੂ ਆਪਣਾ ਇਨਾਮ ਪ੍ਰਾਪਤ ਕਰ ਲੈਣ ਜੀ। ਬਹੁਤ ਬਹੁਤ ਧੰਨਵਾਦ Balpurian ਦੀ ਟੀਮ ਦਾ ਵੀ, ਬੜਾ ਤਗੜਾ ਮੁਕਾਬਲਾ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਔਰ ਪੈਨਲਟੀ ਤੇ Ladha Munda ਇਹ ਮੈਚ ਜਿੱਤ ਕੇ ਫਾਈਨਲ 'ਚ ਪੁੱਜਦਾ ਹੋਇਆ। ਬਲਜੀਤ ਦਾ ਗੁਰਜਾਬ ਸਿੰਘ ਵੱਲੋਂ ਬਲਜੀਤ ਨੂੰ ਵੀ ਇਨਾਮ ਹੈ ਪੰਜ ਸੌ ਰੁਪਏ ਦਾ। ਚਾਰੇ ਖਿਡਾਰੀ ਆਏ ਜਿਨ੍ਹਾਂ ਦੇ ਨਾਂ ਅਸੀਂ ਬੋਲ ਰਹੇ ਹਾਂ, ਬਲਜੀਤ, ਛੋਟਾ ਖਿਡਾਰੀ ਜੂਨੀ, ਕਾਂਟੇ ਤੇ ਜੋਤੂ। ਇਹ ਪਰਮਜੀਤ, ਤਰਨਜੀਤ ਭਾਜੀ ਗੰਡੇ ਗਿਆ ਤੋਂ ਸਾਹਿਬ, ਉਹਨਾਂ ਵੱਲੋਂ ਵੀ ਕਾਂਟੇ ਲਈ ਪੰਜ ਸੌ ਰੁਪਏ ਦਾ ਇਨਾਮ ਆਇਆ। ਹੁਣ ਹਜ਼ਾਰ ਹੋ ਗਿਆ ਉਹਨਾਂ ਦੋਨਾਂ ਦਾ, ਇਹਦਾ ਕਾਂਟੇ ਦਾ। ਆ ਕੇ ਆਪਣਾ ਇਨਾਮ ਲੈ ਲੈਣ।
ਨਹੀਂ ਨਹੀਂ, ਕੌਣ ਆਂਦਾ? ਉਹ ਨਹੀਂ ਨਹੀਂ, ਫੜੋ ਤੁਸੀਂ।
ਪੀਓ ਪੀਓ। ਉਹ ਕਹਿੰਦੇ ਸਟੇਜ ਵਾਲਿਆਂ ਨੂੰ। ਉਹ ਨਹੀਂ ਨਹੀਂ ਭਰਾਵਾ, ਭਰਾਵਾ,
ਉਹ ਨਹੀਂ ਨਹੀਂ,
ਇਹਨਾਂ ਦਾ ਸਾਰਾ ਕੰਮ ਵਾ।
ਕਾਂਟੇ ਤੇਰਾ ਪੰਦਰਾਂ ਸੌ ਬਣ ਗਿਆ ਭਾਈ। ਤਰਨਜੀਤ ਸਿੰਘ ਭਾਜੀ ਗੰਡੇਕਿਆਂ ਤੋਂ, ਉਹਨਾਂ ਨੇ ਵੀ ਇਨਾਮ ਭੇਜਿਆ ਤੇਰੇ ਲਈ। ਰਾਜਨਵੀਰ ਐਡਵੋਕੇਟ ਸਾਡੀ ਟੀਮ ਦੇ ਮੈਂਟਰ ਕੋਚ, ਉਹਨਾਂ ਨੇ ਵੀ ਪੰਜ ਸੌ ਰੁਪਇਆ ਇਨਾਮ ਦਿੱਤਾ।
ਆ ਸਰਪੰਚ ਸਾਹਿਬ ਨੂੰ ਦੋ। ਤੁਹਾਨੂੰ ਬਹੁਤ ਬਹੁਤ ਜੀ।
ਆਹੋ ਆ ਵੀਰਾਂ ਛਕਾ।
ਸੇਵਾ ਪਾਣੀ ਮਾਨ ਤਾਨ ਤੂੰ ਸਾਡਾ ਕਰ।
ਸਾਡੇ ਜੂਨੀਅਰ ਖਿਡਾਰੀਆਂ ਦੇ ਵਿੱਚੋਂ ਜਿਹਨੂੰ ਅਸੀਂ ਪਿਆਰ ਨਾਲ ਕਾਂਟਾ ਆਖਦੇ, ਨਾਂ ਸਾਹਿਲ, ਉਹਨਾਂ ਨੂੰ ਸਤਨਾਮ ਸਿੰਘ ਸੱਤਾ ਉਹਦੇ ਵੱਲੋਂ ਵੀ ਪੰਜ ਸੌ ਆਇਆ ਵਾ ਤੇ ਪੰਜ ਸੌ ਰੁਪਇਆ ਪ੍ਰਕਾਸ਼ ਜੀ ਵੱਲੋਂ ਪਵਨ ਨੂੰ ਇਨਾਮ ਸਾਡੇ ਕੋਲ ਆ। ਜੋ ਤੂੰ ਕਾਂਟਾ ਆ ਜਾਓ, ਕਿਉਂਕਿ ਬਹੁਤ ਹੋਣਹਾਰ ਖਿਡਾਰੀ ਆ।